ਹਾਂਜੀ, ਸਤਿ ਸ਼੍ਰੀ ਅਕਾਲ ਸਟੂਡੈਂਟਸ। ਸੋ ਤੁਹਾਡਾ ਬਹੁਤ ਬਹੁਤ ਸਵਾਗਤ ਹੈ Success Academy Sadiq ਦੇ ਇਸ ਚੈਨਲ ਤੇ। ਸੋ ਆਪਾਂ ਰੂਟੀਨ ਦੇ ਵਿੱਚ ਜੋ ਕਿ ਕਰੰਟ ਅਫੇਅਰਸ ਦੀ ਜਿਹੜੀ ਵੀਡੀਓਜ਼ ਆਪਾਂ ਅਪਲੋਡ ਕਰਦੇ ਹਾਂ, ਜੋ ਕਿ ਜੋ ਕਿ ਆਪਾਂ ਪੰਜਾਬ ਪੁਲਿਸ ਦੇ ਐਗਜ਼ਾਮ ਨੂੰ ਮੁੱਖ ਰੱਖ ਕੇ ਜਿਹੜੀ ਸੀਰੀਜ਼ ਜਿਹੜੀ ਸ਼ੁਰੂ ਕੀਤੀ ਸੀਗੀ, ਤਾਂ ਇਹਦੇ ਵਿੱਚ ਆਪਣੇ ਕੋਲ ਕਰੰਟ ਅਫੇਅਰ ਜਿਹੜੇ ਆਪਾਂ ਕੀ ਆ ਦੋ ਹਜ਼ਾਰ ਚੌਵੀ ਤੱਕ, ਦਸੰਬਰ ਦੋ ਹਜ਼ਾਰ ਚੌਵੀ ਤੱਕ ਆਪਾਂ ਕੰਪਲੀਟ ਕਰ ਚੁੱਕੇ ਸੀਗੇ। ਤਾਂ ਅੱਜ ਆਪਾਂ ਜਿਹੜੇ ਕਰੰਟ ਅਫੇਅਰਸ ਨੇ ਦੋ ਹਜ਼ਾਰ ਪੱਚੀ ਦੇ ਆਪਾਂ ਸਟਾਰਟ ਕਰ ਰਹੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਕੀ ਜਿਹੜੇ ਸਪੋਰਟਸ ਦੇ ਕਰੰਟ ਅਫੇਅਰਸ ਹੋਣਗੇ, ਉਹਨਾਂ ਨੂੰ ਡਿਸਕਸ ਕਰਾਂਗੇ। ਸੋ ਪਹਿਲਾ ਕੁਐਸਚਨ ਪੜ੍ਹਦੇ ਹਾਂ ਆਪਾਂ। ਕਹਿੰਦੇ, ਵੈਸੇ ਕੀ ਹੈ ਇੰਗਲਿਸ਼ ਦੇ ਵਿੱਚ ਲਿਖੇ ਹੋਏ ਨੇ, ਪਰ ਕੀ ਮੈਂ ਨਾਲ ਨਾਲ ਪੰਜਾਬੀ ਦੇ ਵਿੱਚ ਐਕਸਪਲੇਨ ਕਰ ਦੂੰਗਾ, ਤਾਂ ਉਸ ਚੀਜ਼ ਦੀ ਟੈਨਸ਼ਨ ਆਪਾਂ ਨਹੀਂ ਲੈਣੀ। ਨੈਕਸਟ ਕੁਐਸਚਨ, ਪਹਿਲੇ ਕੁਐਸਚਨ ਤੋਂ ਕਰਦੇ ਹਾਂ ਸ਼ੁਰੂਆਤ ਫਿਰ ਆਪਾਂ। ਕਹਿੰਦੇ, "Which team won the I C C Champion Trophy ਦੋ ਹਜ਼ਾਰ ਪੱਚੀ?" ਕਹਿੰਦੇ ਦੋ ਹਜ਼ਾਰ ਪੱਚੀ ਦੇ ਵਿੱਚ ਆਈ ਸੀ ਸੀ ਚੈਂਪੀਅਨ ਟਰੋਫੀ ਜਿਹੜੀ ਉਹ ਕਿਸ ਟੀਮ ਦੇ ਦੁਆਰਾ ਜਿੱਤੀ ਗਈ ਹੈ? ਤੇ ਆਪਾਂ ਨੂੰ ਪਤਾ ਹੀ ਹੈ, ਇਹ ਜਿੱਤੀ ਹੈ ਫਿਰ ਭਾਰਤ ਨੇ। ਤੇ ਜਿਹੜਾ ਫਾਰਮੈਟ ਸੀਗਾ, ਇਹ ਕਿਹੜਾ ਸੀਗਾ? O D I। ਮੈਂ ਪਹਿਲਾਂ ਵੀ ਦੱਸ ਚੁੱਕਿਆ, ਜਿਹੜੇ ਕ੍ਰਿਕਟ ਦੇ ਵਿੱਚ ਤਿੰਨ ਫਾਰਮੈਟ ਹੁੰਦੇ ਆ। ਇੱਕ ਹੁੰਦਾ ਆਪਣੇ ਕੋਲੇ ਟੈਸਟ, ਇੱਕ ਹੁੰਦਾ ਆਪਣੇ ਕੋਲੇ O D I ਤੇ ਇੱਕ ਹੁੰਦਾ ਆਪਣੇ ਕੋਲੇ ਟੀ ਟਵੰਟੀ ਕ੍ਰਿਕਟ। ਜਾਣੀ ਕਿ ਤਿੰਨ ਫਾਰਮੈਟ ਆਪਣੇ ਕੋਲ ਕ੍ਰਿਕਟ ਦੇ ਵਿੱਚ ਹੁੰਦੇ ਆ। ਟੀ ਟਵੰਟੀ ਦੀ ਗੱਲ ਕਰੀਏ ਤਾਂ ਵੀਹ ਓਵਰਾਂ ਦਾ ਮੈਚ ਹੁੰਦਾ। ਜਿਹੜਾ ਟੈਸਟ ਆਪਣੇ ਕੋਲ ਕੀ ਹੈ, ਜਿਹੜਾ ਪੰਜ ਦਿਨ ਚੱਲਦਾ ਹੈ। ਜਿਹੜਾ O D I ਜਿਹੜਾ ਕੀ ਹੈ, ਵਨ ਡੇ ਮੈਚ ਹੁੰਦਾ ਗਾ। ਤਾਂ ਇਹ ਜਿਹੜਾ ਫਾਰਮੈਟ ਸੀਗਾ, ਇਹ ਸੀਗਾ ਆਪਣੇ ਕੋਲੇ O D I। ਇਹਨੂੰ ਹੋਸਟ ਕਿਹੜੇ ਦੋ ਦੇਸ਼ਾਂ ਵਿਚਕਾਰ ਕੀਤਾ ਗਿਆ ਸੀਗਾ? ਤਾਂ ਪਾਕਿਸਤਾਨ ਅਤੇ ਯੂ ਏ ਈ ਦੇ ਦੁਆਰਾ। ਇਹਦੇ ਵਿੱਚ ਚੈਂਪੀਅਨ ਕੌਣ ਬਣਿਆ? ਤਾਂ ਭਾਰਤ। ਕਿੰਨਵਾਂ ਟਾਈਟਲ ਜਿੱਤਿਆ ਆਪਾਂ? ਤਾਂ ਤੀਸਰਾ। ਇਹਦੇ ਵਿੱਚ ਰਨਰ ਅਪ ਕਿਹੜੀ ਟੀਮ ਰਹੀ ਆ? ਤਾਂ New Zealand. Player of the series ਕਿਹਨੂੰ ਚੁਣਿਆ ਗਿਆ ਸੀਗਾ? ਤਾਂ ਰਚਿਨ ਰਵਿੰਦਰਾ ਨੂੰ, ਜੋ ਕਿ ਨਿਊਜ਼ੀਲੈਂਡ ਦਾ ਖਿਡਾਰੀ ਸੀਗਾ। ਮੋਸਟ ਵਿਕਟਸ, ਸਭ ਤੋਂ ਜ਼ਿਆਦਾ ਵਿਕਟਾਂ ਜਿਹੜੀਆਂ ਕਿਹਨੇ ਲਈਆਂ ਸੀਗੀਆਂ? ਤਾਂ ਮੈਟ ਹੈਨਰੀ ਨੇ, ਇਹ ਵੀ ਨਿਊਜ਼ੀਲੈਂਡ ਦਾ ਖਿਡਾਰੀ ਸੀਗਾ। ਸੋ ਇੰਪੋਰਟੈਂਟ ਕੁਐਸਚਨ ਬਣਨਗੇ ਚੈਂਪੀਅਨਸ ਟਰੋਫੀ ਦੇ ਵਿੱਚੋਂ ਵੀ। Next question, "Which team topped the medal tally in the Khelo India Winter Games ਦੋ ਹਜ਼ਾਰ ਪੱਚੀ?" ਕਹਿੰਦੇ ਓਵਰਆਲ ਦੱਸੋ, ਆਪਣੇ ਖੇਲੋ ਇੰਡੀਆ ਗੇਮਸ ਦੇ ਵਿੱਚ ਸਭ ਤੋਂ ਜ਼ਿਆਦਾ ਕਿ ਕਿਹਨੇ ਸਭ ਤੋਂ ਜ਼ਿਆਦਾ ਮੈਡਲ ਇਹਦੇ ਵਿੱਚ ਜਿੱਤੇ ਆ? ਤਾਂ ਇਹ ਜਿੱਤੇ ਸੀਗੇ ਇੰਡੀਅਨ ਆਰਮੀ ਨੇ। ਫਸਟ ਪਲੇਸ ਜਿਹੜੀ ਉਹ ਕਿੱਥੇ ਹੋਈ ਸੀਗੀ? ਜਿਹੜਾ ਫਸਟ ਫੇਜ਼ ਸੀ ਇਹਦਾ, ਉਹ ਕਿੱਥੇ ਹੋਇਆ ਸੀਗਾ? ਤਾਂ ਲਦਾਖ ਦੇ ਵਿੱਚ। ਇਹ ਜਿਹੜੇ ਖੇਡੇ ਗਏ ਸੀਗੇ ਸਪੋਰਟਸ, ਉਹ ਕਿੱਥੇ ਹੋਏ ਸੀ ਸਭ ਤੋਂ ਪਹਿਲੇ ਫੇਜ਼ ਦੇ ਵਿੱਚ? ਤਾਂ ਲਦਾਖ ਦੇ ਵਿੱਚ। ਆਈਸ ਹਾਕੀ ਤੇ ਆਈਸ ਸਕੇਟਿੰਗ ਜਿਹੜੀ ਇਹਦੇ ਵਿੱਚ ਕਰਵਾਈ ਗਈ ਸੀਗੀ। ਤੇ ਸੈਕਿੰਡ ਫੇਜ਼ ਦੀ ਗੱਲ ਕਰੀਏ ਤਾਂ ਆਪਾਂ ਇਹ ਹੋਏ ਸੀ ਗੁਲਮਰਗ ਦੇ ਵਿੱਚ, ਜੰਮੂ ਕਸ਼ਮੀਰ। ਇਹ ਹੋਏ ਸੀਗੇ ਨੌਂ ਤੋਂ ਬਾਰਾਂ ਮਾਰਚ। ਇਹਦੇ ਵਿੱਚ ਜਿਹੜੀਆਂ ਖੇਡਾਂ ਖੇਡੀਆਂ ਗਈਆਂ ਸੀ, ਉਹ ਕਿਹੜੀਆਂ ਕਿਹੜੀਆਂ ਸੀ ਆਪਣੇ ਕੋਲੇ? Alpine skiing, Nordic skiing, ski mountaineering ਤੇ ਸਨੋ ਬੋਰਡਿੰਗ। ਇਹ ਕੀ ਹੈ, ਚਾਰ ਗੇਮਾਂ ਜਿਹੜੀਆਂ ਇਹਦੇ ਵਿੱਚ ਖੇਡੀਆਂ ਗਈਆਂ ਸੀ। ਟੌਪ ਥ੍ਰੀ ਟੀਮਸ ਜਿਹੜੀਆਂ ਇਹਦੇ ਵਿੱਚ ਰਹੀਆਂ ਸੀਗੀਆਂ। ਕਹਿੰਦੇ ਇਹਨਾਂ ਖੇਡਾਂ ਦੇ ਵਿੱਚ ਇੰਡੀਅਨ ਆਰਮੀ ਨੇ ਟੋਟਲ ਕਿੰਨੇ ਮੈਡਲ ਜਿੱਤੇ ਸੀਗੇ? ਤਾਂ ਅਠਾਰਾਂ। ਉਹਦੇ ਵਿੱਚ ਗੋਲਡ ਕਿੰਨੇ ਸੀਗੇ? ਸੱਤ। ਸਿਲਵਰ ਕਿੰਨੇ ਸੀਗੇ? ਪੰਜ। ਤੇ ਬ੍ਰੌਂਜ਼ ਕਿੰਨੇ ਸੀਗੇ? ਛੇ। ਇਹਨਾਂ ਖੇਡਾਂ ਦੇ ਵਿੱਚ ਹਿਮਾਚਲ ਪ੍ਰਦੇਸ਼ ਨੇ ਟੋਟਲ ਅਠਾਰਾਂ ਮੈਡਲ ਜਿੱਤੇ ਹੈ। ਗੋਲਡ ਸੀਗੇ ਛੇ, ਸਿਲਵਰ ਸੀਗੇ ਪੰਜ ਤੇ ਬ੍ਰੌਂਜ਼ ਸੀਗੇ ਸੱਤ। ਲਦਾਖ ਨੇ ਕਿੰਨੇ ਜਿੱਤੇ ਆ? ਤਾਂ ਤੇਰਾਂ, ਗੋਲਡ ਤਿੰਨ, ਸਿਲਵਰ ਪੰਜ ਤੇ ਬ੍ਰੌਂਜ਼ ਵੀ ਪੰਜ ਸੀਗੇ। ਨੈਕਸਟ ਕੁਐਸਚਨ ਵੱਲ ਵਧਦੇ ਹਾਂ।
ਕਹਿੰਦੇ, "Which team has won Ranji Trophy twenty twenty-five title?" ਇਹ ਜਾਣੀ ਕਿ ਦੋ ਹਜ਼ਾਰ ਪੱਚੀ ਦਾ ਜਿਹੜਾ ਰਣਜੀ ਟਰੋਫੀ ਆ, ਉਹ ਕਿਸ ਦੇ ਦੁਆਰਾ ਜਿੱਤੀ ਗਈ ਆ? ਤਾਂ ਇਹ ਜਿੱਤੀ ਸੀਗੀ ਵਿਦਰਭਾ ਨੇ। ਰਣਜੀ ਟਰੋਫੀ ਜਿਹੜੀ ਕਿ ਕ੍ਰਿਕਟ ਦੇ ਨਾਲ ਹੀ ਸੰਬੰਧਿਤ ਹੈ, ਜਿਹਨੂੰ ਆਪਾਂ ਘਰੇਲੂ ਕ੍ਰਿਕਟ ਦੇ ਨਾਲ ਨਾਲ ਜਾਣਦੇ ਆ ਰਣਜੀ ਟਰੋਫੀ ਨੂੰ। ਇਹਦੇ ਵਿੱਚ ਚੈਂਪੀਅਨ ਰਹੀ ਸੀਗੀ ਵਿਦਰਭਾ ਦੀ ਟੀਮ, ਰਨਰ ਅਪ ਇਹਦੇ ਵਿੱਚ ਰਹੀ ਹੈ ਕੇਰਲਾ ਦੀ team. Player of the series ਕਿਹਨੂੰ ਚੁਣਿਆ ਗਿਆ ਸੀਗਾ? ਤਾਂ ਹਰਸ਼ ਦੁਬੇ ਨੂੰ, ਜੋ ਕਿ ਵਿਦਰਭਾ ਟੀਮ ਦਾ ਖਿਡਾਰੀ ਹੈ। Next question, which team won twenty twenty-five Kabaddi World Cup? ਦੋ ਹਜ਼ਾਰ ਪੱਚੀ ਦਾ ਜਿਹੜਾ ਕਬੱਡੀ ਵਰਲਡ ਕੱਪ ਹੈ, ਉਹ ਕਿਸ ਦੇ ਦੁਆਰਾ ਜਿੱਤਿਆ ਗਿਆ? ਤਾਂ ਭਾਰਤ ਦੇ ਦੁਆਰਾ। ਇਹਨੂੰ ਹੋਸਟ ਕਿੱਥੇ ਕੀਤਾ ਗਿਆ ਸੀਗਾ? ਤਾਂ ਇੰਗਲੈਂਡ ਦੇ ਵਿੱਚ। ਚੈਂਪੀਅਨ ਇਹਦੇ ਵਿੱਚ ਭਾਰਤ ਰਿਹਾ, ਰਨਰ ਅਪ ਇਹ 'ਚ ਕੌਣ ਰਿਹਾ ਸੀਗਾ? ਇੰਗਲੈਂਡ। ਜੇ ਵੂਮੈਨਸ ਦੀ ਗੱਲ ਕਰੀਏ ਤਾਂ ਵੂਮੈਨਸ ਦੇ ਵਿੱਚ ਵੀ ਆਪਾਂ ਹੀ ਬਾਜੀ ਮਾਰੀ ਹੈ, ਤਾਂ ਰਨਰ ਅਪ ਦੇ ਵਿੱਚ ਇਹਦੇ ਵਿੱਚ ਵੀ ਕੌਣ ਰਿਹਾ ਸੀਗਾ? ਤਾਂ ਇੰਗਲੈਂਡ ਹੀ। ਨੈਕਸਟ ਕੁਐਸਚਨ, ਕਹਿੰਦੇ, "Who won the Tata Steel Master Chess title twenty twenty-five?" ਯਾਨੀ ਕਿ ਚੈਸ ਟਾਈਟਲ ਜਿਹੜਾ ਇਹ ਕਿਹਦੇ ਦੁਆਰਾ ਜਿੱਤਿਆ ਗਿਆ? ਜਿੱਤਿਆ ਗਿਆ ਸੀਗਾ ਆਰ ਪ੍ਰਗਾਨੰਦਾ ਦੇ ਦੁਆਰਾ। ਤਾਂ ਇਹਦੇ ਵਿੱਚ ਕੀ ਚੈਂਪੀਅਨ ਰਿਹਾ ਸੀਗਾ। ਇਹ ਜਿਹੜਾ ਟੂਰਨਾਮੈਂਟ ਸੀਗਾ, ਇਹ ਕਿੱਥੇ ਕਰਵਾਇਆ ਗਿਆ ਸੀਗਾ? ਤਾਂ ਨੀਦਰਲੈਂਡ ਦੇ ਵਿੱਚ। ਇਹਨੇ ਕਿਹਨੂੰ ਹਰਾਇਆ ਸੀਗਾ? ਤਾਂ ਡੀ ਗੁਕੇਸ਼ ਨੂੰ। Next question, which country won twenty twenty-five Under nineteen Women's T twenty World Cup? ਤਾਂ ਅੰਡਰ ਨਾਈਨਟੀਨ ਦੇ ਵਿੱਚ ਜਿਹੜਾ ਮਹਿਲਾਵਾਂ ਦਾ ਟੀ ਟਵੰਟੀ ਵਰਲਡ ਕੱਪ ਸੀਗਾ, ਉਹ ਕਿਹਦੇ ਦੁਆਰਾ ਜਿੱਤਿਆ ਗਿਆ? ਤਾਂ ਭਾਰਤ ਦੇ ਦੁਆਰਾ। ਇਹਨੂੰ ਹੋਸਟ ਕਿੱਥੇ ਕੀਤਾ ਗਿਆ ਸੀਗਾ? ਤਾਂ ਮਲੇਸ਼ੀਆ ਦੇ ਵਿੱਚ। ਇਹਦੇ ਵਿੱਚ ਰਨਰ ਅਪ ਕਿਹੜੀ ਟੀਮ ਰਹੀ ਹੈ? ਤਾਂ South Africa. Player of the series ਇਹਦੇ ਵਿੱਚ ਕੌਣ ਰਿਹਾ ਸੀਗਾ? ਤਾਂ ਗੁਣਗਾਦੀ ਤ੍ਰਿਸ਼ਾ, ਜੋ ਕਿ ਭਾਰਤ ਦੀ ਖਿਡਾਰਨ ਹੈ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। Which team won twenty twenty-four twenty-five Hockey India League title? ਤਾਂ ਦੋ ਹਜ਼ਾਰ ਚੌਵੀ ਪੱਚੀ ਦਾ ਜਿਹੜਾ ਹਾਕੀ ਇੰਡੀਆ ਲੀਗ ਜਿਹੜਾ ਟਾਈਟਲ ਹੈ, ਉਹ ਕਿਸ ਦੇ ਦੁਆਰਾ ਜਿੱਤਿਆ ਗਿਆ? ਤਾਂ ਇਹ ਜਿੱਤਿਆ ਗਿਆ ਸੀਗਾ ਬੰਗਾਲ ਟਾਈਗਰਸ ਦੇ ਦੁਆਰਾ। ਇਹਨਾਂ ਦਾ ਫਸਟ ਟਾਈਟਲ ਸੀ ਇਹ। ਇਹਦੇ ਵਿੱਚ ਰਨਰ ਅਪ ਕੌਣ ਰਿਹਾ ਸੀਗਾ? ਹੈਦਰਾਬਾਦ ਤੂਫਾਨਜ਼। Next question, which state will host the thirty ninth National Games? ਤਾਂ ਉਨਤਾਲੀਵੀਂ ਰਾਸ਼ਟਰੀ ਖੇਡਾਂ ਦੀ ਮੇਜ਼ਬਾਨੀ ਕਿਹਦੇ ਦੁਆਰਾ ਕੀਤੀ ਗਈ ਹੈ? ਤਾਂ ਮੇਘਾਲਿਆ ਮੇਘਾਲਿਆ ਦੇ ਦੁਆਰਾ। ਮੇਘਾਲਿਆ ਦੀ ਰਾਜਧਾਨੀ ਕਿਹੜੀ ਆਪਣੇ ਕੋਲੇ? ਸ਼ਿਲੋਂਗ। ਨੈਕਸਟ ਕੁਐਸਚਨ, ਕਹਿੰਦੇ, "Who is the fastest batsman to reach fourteen thousand runs in O D I cricket?" ਜਾਣੀ ਜਾਣੀ ਕਿ ਕਿਹੜਾ ਐਸਾ ਬੱਲੇਬਾਜ਼ ਸੀਗਾ ਜਿਹਨੇ ਕਿ ਸਭ ਤੋਂ ਤੇਜ਼ ਚੌਦਾਂ ਹਜ਼ਾਰ ਜਿਹੜੀਆਂ ਦੌੜਾਂ ਦਾ ਰਿਕਾਰਡ ਜਿਹੜਾ ਪੂਰਾ ਕੀਤਾ? ਤਾਂ ਇਹ ਕੀਤਾ ਸੀਗਾ ਵਿਰਾਟ ਕੋਹਲੀ ਨੇ। Next question, which team topped the medal tally at thirty eighth National Games? ਤਾਂ ਅਠੱਤਵੀਂ ਰਾਸ਼ਟਰੀ ਖੇਡਾਂ ਦੇ ਵਿੱਚ ਕਿਸ ਨੇ ਟੌਪ ਕੀਤਾ ਸੀਗਾ? ਤਾਂ ਸਰਵਿਸਿਜ਼ ਨੇ। ਨੈਕਸਟ ਕੁਐਸਚਨ, ਇਹਨੂੰ ਹੋਸਟ ਕਿਹਨੇ ਕੀਤਾ ਸੀਗਾ? ਨੈਕਸਟ ਪੁਆਇੰਟ, ਇਹਨੂੰ ਹੋਸਟ ਕਿਹਨੇ ਕੀਤਾ ਸੀਗਾ? ਤਾਂ ਉੱਤਰਾਖੰਡ ਦੇ ਵਿੱਚ। ਇਹਦੀ ਪੋਜੀਸ਼ਨ ਕੀ ਆ? ਸੱਤਵੀਂ ਰਹੀ ਹੈ ਇਹਦੇ ਵਿੱਚ ਤੇ ਇਸ ਨੇ ਕੀ ਆ ਚੌਵੀ ਜਿਹੜੇ ਮੈਡਲ ਜਿੱਤੇ ਹੈ। ਇਹਦਾ ਮਾਸਕੋਟ ਕੀ ਸੀਗਾ? ਮੋਲੀ।
ਮਨਾਲ ਤੋਂ ਲਿਆ ਗਿਆ ਸੀਗਾ, ਜੋ ਕਿ ਸਟੇਟ ਬਰਡ ਹੈ ਉੱਤਰਾਖੰਡ ਦਾ। ਇਹਦੀ ਟੈਗਲਾਈਨ ਕੀ ਸੀਗੀ? ਸੰਕਲਪ ਸੇ ਸ਼ਿਖਰ ਤੱਕ ਤੱਕ। ਇਹਦੇ ਵਿੱਚ ਟੌਪ ਥ੍ਰੀ ਟੀਮਾਂ ਕਿਹੜੀਆਂ ਕਿਹੜੀਆਂ ਰਹੀਆਂ ਸੀਗੀਆਂ? ਸਰਵਿਸਿਜ਼ ਨੇ ਇੱਕ ਸੌ ਇੱਕੀ ਮੈਡਲ ਜਿੱਤੇ ਆ, ਉਹਦੇ ਵਿੱਚ ਗੋਲਡ ਕਿੰਨੇ ਸੀਗੇ? ਅਠਾਹਠ, ਸਿਲਵਰ ਛੱਬੀ ਅਤੇ ਬ੍ਰੌਂਜ਼ ਵੀ ਆਪਣੇ ਕੋਲ ਸਤਾਈ ਸੀਗੇ। ਮਹਾਰਾਸ਼ਟਰ ਨੇ ਇਹਦੇ ਵਿੱਚ ਟੋਟਲ ਦੋ ਸੌ ਇੱਕ ਮੈਡਲ ਜਿੱਤੇ ਹੈ, ਗੋਲਡ ਚੁਰੰਜਾ, ਸਿਲਵਰ ਇਕਹੱਤਰ ਅਤੇ ਬ੍ਰੌਂਜ਼ ਛਿਹੱਤਰ ਸੀਗੇ। ਹਰਿਆਣੇ ਨੇ ਇਹਦੇ ਵਿੱਚ ਕੀ ਹੈ ਇੱਕ ਸੌ ਤਰਵੰਜਾ ਮੈਡਲ ਜਿੱਤੇ ਹੈ, ਗੋਲਡ ਸੀਗੇ ਅਠਤਾਲੀ, ਸਿਲਵਰ ਸੀਗੇ ਸੰਤਾਲੀ ਅਤੇ ਬ੍ਰੌਂਜ਼ ਅਠਵੰਜਾ ਸੀਗੇ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। Who won men's single title at Australian Open ਦੋ ਹਜ਼ਾਰ ਪੱਚੀ? ਤਾਂ ਆਸਟ੍ਰੇਲੀਅਨ ਓਪਨ ਦੇ ਵਿੱਚ ਕਿਹਨੇ ਮੈਨਜ਼ ਸਿੰਗਲ ਟਾਈਟਲ ਦੇ ਵਿੱਚ ਆਪਣਾ ਕੀ ਹੈ ਦਬਦਬਾ ਕਾਇਮ ਕੀਤਾ? ਤਾਂ ਇਹ ਕੀਤਾ ਸੀਗਾ ਜੈਨਿਕ ਸਾਈਨਰ ਨੇ, ਜੋ ਕਿ ਇਟਲੀ ਦਾ ਖਿਡਾਰੀ ਹੈ। ਇਹਨੇ ਕਿਹਨੂੰ ਹਰਾਇਆ ਸੀਗਾ? ਤਾਂ ਅਲੈਗਜ਼ੈਂਡਰ ਜ਼ਵੇਰਵ ਨੂੰ, ਜੋ ਕਿ ਜਰਮਨੀ ਦਾ ਖਿਡਾਰੀ ਸੀਗਾ। ਵੂਮੈਨਸ ਦੇ ਵਿੱਚ ਗੱਲ ਕਰੀਏ ਤਾਂ ਆਪਾਂ ਵਿਨਰ ਇਹਦੇ ਵਿੱਚ ਕੌਣ ਰਹੀ ਆ? ਮੈਡੀਸਨ ਕੀਜ਼, ਜੋ ਕਿ ਅਮਰੀਕਾ ਦੀ ਹੈ। ਇਹਦਾ ਪਹਿਲਾ ਗ੍ਰੈਂਡ ਸਲੈਮ ਟਾਈਟਲ ਸੀਗਾ। ਇਹਨੇ ਹਰਾਇਆ ਕਿਹਨੂੰ ਸੀਗਾ? ਤੇ ਅਰੀਆਨਾ ਸਬਲੰਕਾ ਨੂੰ, ਜੋ ਕਿ ਬੇਲਾਰੂਸ ਦੀ ਖਿਡਾਰਨ ਹੈ। ਨੈਕਸਟ ਗੱਲ ਕਰਦੇ ਆਪਾਂ ਗ੍ਰੈਂਡ ਸਲੈਮ ਟੈਨਿਸ ਟੂਰਨਾਮੈਂਟ ਦੀ। ਇਸ ਸਾਲ ਦੇ ਵਿੱਚ ਕੀ ਆਪਾਂ ਨੂੰ ਪਤਾ ਹੀ ਹੈ, ਚਾਰ ਟੂਰਨਾਮੈਂਟ ਜਿਹੜੇ ਕਰਵਾਏ ਜਾਂਦੇ ਆ: Australian Open, French Open, Wimbledon ਅਤੇ ਯੂ ਐਸ ਓਪਨ। ਜੇ ਆਪਾਂ ਇਹਦੀ ਗੱਲ ਕਰੀਏ ਆਸਟ੍ਰੇਲੀਅਨ ਓਪਨ ਦੀ, ਤਾਂ ਕਿ ਮਿਡ ਜਨਵਰੀ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਜਾਂਦੀ ਹੈ ਅਤੇ ਹਾਰਡ ਕੋਰਟ ਦੇ ਵਿੱਚ ਇਹ ਖੇਡਿਆ ਜਾਂਦਾ ਹੈ। ਅਤੇ ਜੇ ਆਪਾਂ ਫਰੈਂਚ ਦੀ ਗੱਲ ਕਰਦੇ ਹਾਂ ਤਾਂ ਮਈ ਜੂਨ ਦੇ ਵਿੱਚ ਇਹ ਖੇਡਿਆ ਜਾਂਦਾ। ਇਹ ਕੀ ਹੈ ਕਲੇ ਕੋਰਟ 'ਤੇ ਖੇਡਿਆ ਜਾਂਦਾ। ਵਿੰਬਲਡਨ ਦੀ ਗੱਲ ਕਰੀਏ ਤਾਂ ਜੂਨ ਜੁਲਾਈ ਦੇ ਵਿੱਚ ਕਰਵਾਇਆ ਜਾਂਦਾ ਇਹ, ਤਾਂ ਗਰਾਸ ਗਰਾਊਂਡ ਤਾਂ ਗਰਾਸ ਕੋਰਟ ਦੇ ਉੱਤੇ ਇਹ ਖੇਡਿਆ ਜਾਂਦਾ ਅਤੇ ਸਭ ਤੋਂ ਪੁਰਾਣਾ ਵੀ ਇਹੀ ਹੈ। ਇਹਦੀ ਸ਼ੁਰੂਆਤ ਹੋਈ ਸੀਗੀ ਅਠਾਰਾਂ ਸੌ ਸਤੱਤਰ ਦੇ ਵਿੱਚ। ਅਮਰੀਕਾ ਓਪਨ ਦੀ ਗੱਲ ਕਰੀਏ ਤਾਂ ਅਗਸਤ ਸਤੰਬਰ ਦੇ ਵਿੱਚ ਕਰਵਾਇਆ ਜਾਂਦਾ। ਇਹ ਵੀ ਕੀ ਆ ਹਾਰਡ ਕੋਰਟ 'ਤੇ ਖੇਡਿਆ ਜਾਂਦਾ। ਇਹ ਚੀਜ਼ਾਂ ਯਾਦ ਰੱਖਣੀਆਂ ਨੇ ਆਪਾਂ। ਨੈਕਸਟ ਕੁਐਸਚਨ ਕਹਿੰਦੇ, Which team won the ਦੋ ਹਜ਼ਾਰ ਚੌਵੀ ਪੱਚੀ Vijay Hazare Trophy? Vijay Hazare ਵੀ ਆਪਣੇ ਕੋਲ ਕੀ ਆ ਕ੍ਰਿਕਟ ਦੇ ਨਾਲ ਸੰਬੰਧਿਤ ਹੈ। ਤਾਂ ਇਹ ਕਿੱਥੇ ਹੋਈ ਸੀਗੀ, ਸੌਰੀ, ਕਿਸ ਨੇ ਇਹਦਾ ਟਾਈਟਲ ਜਿਹੜਾ ਜਿੱਤਿਆ? ਤਾਂ ਕਰਨਾਟਕਾ ਨੇ। ਆਪਾਂ ਨੂੰ ਪਤਾ ਹੀ ਹੈ ਕ੍ਰਿਕਟ ਦੇ ਨਾਲ ਕੀ ਇਹ ਸੰਬੰਧਿਤ ਹੈ। ਐਡੀਸ਼ਨ ਇਹਦਾ ਕਿੰਨਵਾਂ ਸੀਗਾ? ਤਾਂ ਬੱਤੀਵਾਂ। ਵਿਨਰ ਇਹਦੇ ਵਿੱਚ ਕਰਨਾਟਕਾ ਰਹੀ ਹੈ। ਰਨਰ ਅਪ ਇਹਦੇ ਵਿੱਚ ਕੌਣ ਰਿਹਾ? ਤਾਂ ਵਿਦਰਭਾ ਦੀ team. Player of the series ਇਹਦੇ ਵਿੱਚ ਕੌਣ ਸੀਗਾ? ਕਰੁਣ ਨਾਇਰ, ਜੋ ਕਿ ਵਿਦਰਭਾ ਦਾ ਖਿਡਾਰੀ ਸੀਗਾ। Next question, Which country will host the prestigious FIDE World Cup ਦੋ ਹਜ਼ਾਰ ਪੱਚੀ? ਤਾਂ ਫਾਈਡ ਵਰਲਡ ਕੱਪ ਆ ਜਿਹੜਾ, ਇਹ ਕਿਹਦੇ ਦੁਆਰਾ ਕੀ ਹੈ ਹੋਸਟ ਜਿਹੜਾ ਕੀਤਾ ਗਿਆ ਹੈ? ਤਾਂ ਇਹ ਕੀਤਾ ਗਿਆ ਸੀਗਾ ਭਾਰਤ ਦੇ ਦੁਆਰਾ। ਇਹ ਆ ਫਾਈਡ ਦੀ ਆਪਾਂ ਐਸਟੈਬਲਿਸ਼ ਇਹਦੀ ਕਦੋਂ ਹੋਈ ਸੀਗੀ, ਸਥਾਪਨਾ ਇਹਦੀ ਕਦੋਂ ਹੋਈ ਸੀਗੀ? ਤਾਂ ਵੀਹ ਜੁਲਾਈ ਉੱਨੀ ਸੌ ਚੌਵੀ ਦੇ ਵਿੱਚ। ਹੈੱਡਕੁਆਟਰ ਦਾ ਲੁਸੇਨ, ਸਵਿਟਜ਼ਰਲੈਂਡ ਦੇ ਵਿੱਚ। Next question, Who won men's single title at ਦੋ ਹਜ਼ਾਰ ਪੱਚੀ Indian Open? ਤਾਂ ਇੰਡੀਆ ਓਪਨ ਦੇ ਵਿੱਚ ਮੈਨਜ਼ ਦੇ ਵਿੱਚ ਸਿੰਗਲ ਟਾਈਟਲ ਦਾ ਖਿਤਾਬ ਜਿਹੜਾ ਕਿਹਨੇ ਜਿੱਤਿਆ ਸੀਗਾ? ਤਾਂ ਤਾਂ ਵਿਕਟਰ ਐਕਸਲਸਨ ਨੇ। ਇਹ ਕਿੱਥੋਂ ਦਾ ਸੀਗਾ? ਡੈਨਮਾਰਕ ਦਾ, ਜੋ ਕਿ ਬੈਡਮਿੰਟਨ ਖੇਡ ਦੇ ਨਾਲ ਇਹ ਸੰਬੰਧਿਤ ਹੈ ਜਿਹੜਾ ਕੱਪ ਹੈ। ਉਸ ਤੋਂ ਬਾਅਦ ਇਹਨੂੰ ਹੋਸਟ ਕਿੱਥੇ ਕੀਤਾ ਗਿਆ ਸੀਗਾ? ਤਾਂ ਨਵੀਂ ਦਿੱਲੀ ਦੇ ਵਿੱਚ। ਵੂਮੈਨਸ ਦੇ ਵਿੱਚ ਵਿਨਰ ਕੌਣ ਰਹੀ ਆ? ਤਾਂ ਐਨ ਸੀ ਯੰਗ, ਜੋ ਕਿ ਸਾਊਥ ਕੋਰੀਆ ਦੀ ਹੈ। Next question, ਕਹਿੰਦੇ, which team won title of seventy eighth ਦੋ ਹਜ਼ਾਰ ਚੌਵੀ ਪੱਚੀ ਸੰਤੋਸ਼ ਟਰੋਫੀ? ਤਾਂ ਸੰਤੋਸ਼ ਟਰੋਫੀ ਜਿਹੜੀ ਸਭ ਤੋਂ ਪਹਿਲਾਂ ਤਾਂ ਇਹ ਕੀ ਹੈ, ਕਿਹੜੀ ਖੇਡ ਦੇ ਨਾਲ ਸੰਬੰਧਿਤ ਹੈ? ਤਾਂ ਇਹ ਫੁੱਟਬਾਲ ਦੇ ਨਾਲ ਸੰਬੰਧਿਤ ਜਿਹੜੀ ਖੇ ਇਹਦਾ ਐਡੀਸ਼ਨ ਕਿੰਨਵਾਂ ਸੀਗਾ? ਅਠੱਤਰਵਾਂ। ਇਹਦੇ ਵਿੱਚ ਜੇਤੂ ਕੌਣ ਰਿਹਾ ਸੀਗਾ? ਤਾਂ ਵੈਸਟ ਬੰਗਾਲ। ਸੰਤੋਸ਼ ਟਰੋਫੀ ਜਿਹੜੀ ਇਹਦੇ ਵਿੱਚ ਫਾਈਨਲ ਮੈਚ ਦੇ ਵਿੱਚ ਇਹਨਾਂ ਨੇ ਕਿਹਨੂੰ ਹਰਾਇਆ ਸੀਗਾ? ਤਾਂ ਕੇਰਲਾ ਨੂੰ ਇਹਨੇ ਹਰਾਇਆ ਸੀਗਾ। ਇਹ ਜਿਹੜਾ ਹੋਇਆ ਕਿੱਥੇ ਸੀਗਾ? ਤਾਂ ਹੈਦਰਾਬਾਦ ਦੇ ਵਿੱਚ। ਇਹਦੇ ਵਿੱਚ ਵਿਨਰ ਵੈਸਟ ਬੰਗਾਲ। ਇਹਦੇ ਵਿੱਚ ਬੈਸਟ ਪਲੇਅਰ ਕੌਣ ਸੀਗਾ? ਤਾਂ ਰੋਬੀ ਹੰਸਡਾ। ਇਹ ਕੀ ਹੈ, ਟੌਪ ਗੋਲ ਸਕੋਰਰ ਇਹਦੇ ਵਿੱਚ ਰਿਹਾ ਸੀਗਾ। ਨੈਕਸਟ, ਦੋ ਹਜ਼ਾਰ ਚੌਵੀ ਪ੍ਰੋ ਕਬੱਡੀ ਲੀਗ ਦਾ ਖਿਤਾਬ ਕਿਸ ਨੇ ਜਿੱਤਿਆ? ਤਾਂ ਹਰਿਆਣਾ ਸਟੀਲਰਸ ਨੇ। ਇਹਨਾਂ ਦਾ ਕੀ ਫਸਟ ਇਹ ਟਾਈਟਲ ਰਿਹਾ ਸੀਗਾ। ਇਹਨੂੰ ਹੋਸਟ ਕਿਹਨੇ ਕੀਤਾ ਸੀਗਾ? ਭਾਰਤ ਨੇ। ਤਾਂ ਰਨਰ ਅਪ ਇਹਦਾ ਕੌਣ ਸੀਗਾ? ਪਟਨਾ pirates. Next question, which team won ਦੋ ਹਜ਼ਾਰ ਚੌਵੀ ਪੱਚੀ ਸੈਯਦ ਮੁਸ਼ਤਾਕ ਅਲੀ ਟਰੋਫੀ? ਸੈਯਦ ਮੁਸ਼ਤਾਕ ਅਲੀ ਟਰੋਫੀ ਵੀ ਕਿਹਦੇ ਨਾਲ ਸੰਬੰਧਿਤ ਹੈ? ਤਾਂ ਕ੍ਰਿਕਟ ਦੇ ਨਾਲ ਹੀ। ਮੁੰਬਈ ਇਹਦੇ ਵਿੱਚ ਕੀ ਜੇਤੂ ਰਹੀ ਸੀਗੀ। ਇਹਦਾ ਐਡੀਸ਼ਨ ਕਿੰਨਵਾਂ ਸੀਗਾ? ਸਤਾਰਵਾਂ। ਇਹਦੇ ਵਿੱਚ ਵਿਨਰ ਮੁੰਬਈ। ਹਰਾਇਆ ਇਹਨੇ ਕਿਹਨੂੰ ਸੀਗਾ? ਤਾਂ ਮੱਧ ਪ੍ਰਦੇਸ਼ ਨੂੰ। Next question, which country won the title of ਦੋ ਹਜ਼ਾਰ ਪੱਚੀ ਖੋ ਖੋ ਵਰਲਡ ਕੱਪ? ਤਾਂ ਜਿਹੜਾ ਕੀ ਹੈ ਦੋ ਹਜ਼ਾਰ ਪੱਚੀ ਦਾ ਖੋ ਖੋ ਵਰਲਡ ਕੱਪ ਕਿਹਦੇ ਦੁਆਰਾ ਜਿੱਤਿਆ ਗਿਆ? ਤਾਂ ਇਹ ਵੀ ਭਾਰਤ ਦੇ ਦੁਆਰਾ ਜਿੱਤਿਆ ਗਿਆ ਸੀਗਾ। ਮੈਨਸ ਦੇ ਵਿੱਚ ਕੌਣ ਸੀਗਾ? ਤਾਂ ਭਾਰਤ। ਇਹਦੇ ਵਿੱਚ ਰਨਰ ਅਪ ਕੌਣ ਰਹੀ ਆ? ਤਾਂ ਨੇਪਾਲ। ਵੂਮੈਨਸ ਦੇ ਵਿੱਚ ਵੀ ਭਾਰਤ ਨੇ ਜਿੱਤਿਆ ਤੇ ਰਨਰ ਅਪ ਵੀ ਸੇਮ ਰਿਹਾ, ਯਾਨੀ ਕਿ ਨੇਪਾਲ ਇਹਦੇ ਵਿੱਚ ਰਨਰ ਅਪ ਰਿਹਾ ਸੀਗਾ। ਇਹਦਾ ਜਿਹੜਾ ਫਾਈਨਲ ਸੀਗਾ, ਇਹ ਕਿ ਇੰਦਰਾ ਗਾਂਧੀ ਅਰੇਨਾ, ਨਿਊ ਦਿੱਲੀ ਦੇ ਵਿੱਚ ਕਰਵਾਇਆ ਗਿਆ ਸੀਗਾ। ਇਹਦੇ ਵਿੱਚ ਟੋਟਲ ਬਾਰਾਂ ਖਿਡਾਰੀ ਹੁੰਦੇ ਆ, ਨੌ ਕੀ ਇਹ ਖੇਡਦੇ ਆ ਤੇ ਤਿੰਨ ਕੀ ਆ ਐਕਸਟਰਾ ਹੁੰਦੇ ਨੇ। Next question, who become the youngest player to be signed in I P L history at the age of thirteen? ਜਾਣੀ ਕਿ ਕਿਹੜਾ ਐਸਾ ਸਭ ਤੋਂ ਯੁਵਾ ਖਿਡਾਰੀ ਹੈ ਜਿਹਨੂੰ ਕਿ ਆਈ ਪੀ ਐਲ ਦੇ ਲਈ ਸਾਈਨ ਕਰ ਦਿੱਤਾ ਗਿਆ ਸੀਗਾ ਤੇਰਾਂ ਸਾਲ ਦੀ ਉਮਰ ਦੇ ਵਿੱਚ? ਤਾਂ ਇਹਦਾ ਨਾਮ ਸੀਗਾ ਵੈਭਵ ਸੂਰਿਆਵੰਸ਼ੀ। ਨੈਕਸਟ ਕੁਐਸਚਨ, ਮਹਿਲਾ ਹਾਕੀ ਜੂਨੀਅਰ ਏਸ਼ੀਆ ਕੱਪ ਦੋ ਹਜ਼ਾਰ ਚੌਵੀ ਕਿਸ ਦੇਸ਼ ਨੇ ਜਿੱਤਿਆ? ਤਾਂ ਜਿੱਤਿਆ ਸੀਗਾ ਭਾਰਤ ਨੇ ਤੇ ਭਾਰਤ ਦਾ ਇਹ ਕੀ ਆ ਸੈਕੰਡ ਟਾਈਟਲ ਸੀਗਾ। ਇਹਨੂੰ ਹੋਸਟ ਕਿੱਥੇ ਕੀਤਾ ਗਿਆ ਸੀਗਾ? ਤਾਂ ਮਸਕਟ, ਓਮਾਨ ਦੇ ਵਿੱਚ। ਹਰਾਇਆ ਇਹਨੇ ਕਿਹਨੂੰ ਸੀਗਾ? ਤਾਂ ਚਾਈਨਾ ਨੂੰ। ਨੈਕਸਟ ਕੁਐਸਚਨ, ਪੁਰਸ਼ ਹਾਕੀ ਜੂਨੀਅਰ ਏਸ਼ੀਆ ਕੱਪ ਦੋ ਹਜ਼ਾਰ ਚੌਵੀ ਕਿਸ ਦੇਸ਼ ਨੇ ਜਿੱਤਿਆ? ਤਾਂ ਜਿੱਤਿਆ ਸੀਗਾ ਭਾਰਤ ਨੇ। ਹੋਸਟ ਇਹਨੂੰ ਕਿੱਥੇ ਕੀਤਾ ਗਿਆ ਸੀ? ਓਮਾਨ ਦੇ ਵਿੱਚ। ਰਨ ਅਪ ਇਹਦੇ ਵਿੱਚ ਕੌਣ ਸੀਗਾ? ਤਾਂ ਪਾਕਿਸਤਾਨ। ਨੈਕਸਟ ਕੁਐਸਚਨ, ਕਿਹੜਾ ਦੇਸ਼ ਦੋ ਹਜ਼ਾਰ ਚੌਂਤੀ ਫੀਫਾ ਵਿਸ਼ਵ ਕੱਪ ਦੀ ਮੇਜ਼ਬਾਨੀ ਕਰੇਗਾ? ਤਾਂ ਇਹ ਕਰੂਗਾ ਸਾਊਦੀ ਅਰਬ। ਦੋ ਹਜ਼ਾਰ ਛੱਬੀ ਦੇ ਵਿੱਚ ਕੈਨੇਡਾ, ਮੈਕਸੀਕੋ ਅਤੇ ਅਮਰੀਕਾ ਦੇ ਵਿੱਚ ਹੋਵੇਗਾ। ਦੋ ਹਜ਼ਾਰ ਤੀਹ ਦੀ ਗੱਲ ਕਰੀਏ ਤਾਂ ਮੋਰੋਕੋ, ਪੁਰਤਗਾਲ, ਸਪੇਨ ਦੇ ਵਿੱਚ ਇਹਨੂੰ ਹੋਸਟ ਕੀਤਾ ਜਾਵੇਗਾ।
ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਵਿਸ਼ਵ ਸ਼ਤਰੰਜ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਕਿਸ ਦੇ ਦੁਆਰਾ ਜਿਹੜੀ ਜਿੱਤੀ ਗਈ ਹੈ? ਤਾਂ ਇਹ ਜਿੱਤੀ ਗਈ ਸੀ ਗੁਕੇਸ਼ ਦੋਮਾਰੂਜੂ ਦੇ ਦੁਆਰਾ, ਜੋ ਕਿ ਤਾਮਿਲਨਾਡੂ ਦਾ ਖਿਡਾਰੀ ਹੈ। ਸਿੰਗਾਪੁਰ ਦੇ ਵਿੱਚ ਇਸ ਨੂੰ ਕੀ ਆ, ਹੋਸਟ ਕੀਤਾ ਗਿਆ ਸੀਗਾ। ਇਹਦੇ ਵਿੱਚ ਕੀ ਆ, ਜਿਹੜਾ ਬੇਮੋ ਸੀਗਾ ਉਹ ਕੀ ਯੰਗੈਸਟ ਵਰਲਡ ਚੈਸ ਚੈਂਪੀਅਨ ਬਣਿਆ ਸੀਗਾ ਅਠਾਰਾਂ ਸਾਲ ਦੀ ਉਮਰ ਦੇ ਵਿੱਚ। ਹਰਾਇਆ ਇਹਨੇ ਕਿਹਨੂੰ ਸੀਗਾ? ਤਾਂ ਡਿੰਗ ਲੋਰਨ ਨੂੰ, ਜੋ ਕਿ ਚਾਈਨਾ ਦਾ ਖਿਡਾਰੀ ਸੀਗਾ। ਨੈਕਸਟ ਕੁਐਸਚਨ, ਦੋ ਹਜ਼ਾਰ ਚੌਵੀ ਦੇ ਵਿੱਚ ਯੂ ਐਸ ਓਪਨ ਦੇ ਵਿੱਚ ਸਿੰਗਲ ਕੈਟਾਗਰੀ ਦੇ ਵਿੱਚ ਖਿਤਾਬ ਕਿਸ ਨੇ ਜਿੱਤਿਆ ਸੀਗਾ? ਤਾਂ ਇਹ ਜਿੱਤਿਆ ਸੀਗਾ ਜਿਨਿਕ ਸਾਈਨਰ ਨੇ, ਜੋ ਕਿ ਇਟਲੀ ਦਾ ਖਿਡਾਰੀ ਹੈ। ਹਰਾਇਆ ਕਿਹਨੂੰ ਸੀਗਾ? ਤਾਂ ਟੇਲਰ ਫਰਿਟ ਨੂੰ, ਜੋ ਜੋ ਕਿ ਅਮਰੀਕਾ ਦਾ ਖਿਡਾਰੀ ਹੈ। ਨੈਕਸਟ, ਪ੍ਰਾਈਜ਼ ਮਨੀ ਇਹਦੇ ਵਿੱਚ ਕਿੰਨੀ ਹੈ? ਤਾਂ ਸੱਤ ਕਰੋੜ ਪੰਜਾਹ ਲੱਖ ਡਾਲਰ। ਇਹਦੀ ਸਰਫੇਸ ਕਿੱਦਾਂ ਦੀ ਸੀਗੀ? ਤਾਂ ਹਾਰਡ ਸਰਫੇਸ 'ਤੇ ਕੀ ਕਰਵਾਇਆ ਗਿਆ ਸੀਗਾ। ਵੂਮਨਜ਼ ਦਾ ਜਿਹੜਾ ਵਿਨਰ ਰਿਹਾ ਸੀਗਾ ਉਹ ਕੌਣ ਸੀਗਾ? ਤਾਂ ਅਰੀਨਾ ਸਬਲੈਂਕਾ, ਜੋ ਕਿ ਬੇਲਾਰੂਸ ਦੀ ਖਿਡਾਰਨ ਹੈ, ਤੇ ਇਹਨੇ ਹਰਾਇਆ ਕਿਹਨੂੰ ਸੀਗਾ? ਤਾਂ ਜੈਸਿਕਾ ਪੇਗੁਲਾ ਨੂੰ, ਜੋ ਕਿ ਅਮਰੀਕਾ ਦੀ ਖਿਡਾਰਨ ਸੀਗੀ। ਨੈਕਸਟ ਕੁਐਸਚਨ, ਪੰਤਾਲੀਵੇਂ ਸ਼ਤਰੰਜ ਓਲੰਪੀਅਡ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਦੇਸ਼ ਨੇ ਗੋਲਡ ਮੈਡਲ ਜਿੱਤਿਆ? ਤਾਂ ਜਿੱਤਿਆ ਸੀਗਾ ਭਾਰਤ ਨੇ। ਇਹ ਹੋਇਆ ਕਿੱਥੇ ਸੀਗਾ? ਤਾਂ ਬੁਡਾਪੇਸਟ ਹੰਗਰੀ ਦੇ ਵਿੱਚ ਇਸ ਨੂੰ ਹੋਸਟ ਕੀਤਾ ਗਿਆ ਸੀਗਾ। ਓਪਨ ਦੇ ਵਿੱਚ ਗੱਲ ਕਰੀਏ ਤਾਂ ਗੋਲਡ ਜਿੱਤਿਆ ਸੀਗਾ ਇੰਡੀਆ ਨੇ, ਸਿਲਵਰ ਜਿੱਤਿਆ ਅਮਰੀਕਾ ਨੇ ਅਤੇ ਬ੍ਰੋਂਜ ਜਿੱਤਿਆ ਸੀਗਾ ਉਜ਼ਬੇਕਿਸਤਾਨ ਨੇ। ਅਤੇ ਜੇ ਵੈ ਮਹਿਲਾਵਾਂ ਦੀ ਗੱਲ ਕਰੀਏ ਤਾਂ ਗੋਲਡ ਜਿੱਤਿਆ ਸੀਗਾ ਭਾਰਤ ਨੇ, ਸਿਲਵਰ ਜਿੱਤਿਆ ਕਜ਼ਾਕਿਸਤਾਨ ਨੇ, ਤਾਂ ਬ੍ਰੌਂਜ ਜਿੱਤਿਆ ਸੀਗਾ ਅਮਰੀਕਾ ਨੇ। ਤਾਂ ਇਹ ਯਾਦ ਰੱਖਣੀਆਂ ਚੀਜ਼ਾਂ। ਉਸ ਤੋਂ ਬਾਅਦ ਡਰੰਡ ਕੱਪ ਦੋ ਹਜ਼ਾਰ ਚੌਵੀ ਦਾ ਖਿਤਾਬ ਕਿਸ ਟੀਮ ਦੇ ਦੁਆਰਾ ਜਿੱਤਿਆ ਗਿਆ? ਤਾਂ ਜਿੱਤਿਆ ਗਿਆ ਸੀਗਾ ਨਾਰਥ ਈਸਟ ਯੂਨਾਈਟਿਡ ਦੇ ਦੁਆਰਾ। ਇਹਦਾ ਕੀ ਹੈ, ਫਸਟ ਇਹ ਟਾਈਟਲ ਸੀਗਾ। ਜਿਹੜਾ ਡਰੰਡ ਕੱਪ ਆ ਫੁੱਟਬਾਲ ਖੇਡ ਦੇ ਨਾਲ ਇਹ ਸੰਬੰਧਿਤ ਹੈ, ਫੁੱਟਬਾਲ ਦੇ ਨਾਲ ਸੰਬੰਧਿਤ ਹੈ। ਅਤੇ ਫੁੱਟਬਾਲ ਖੇਡ ਦੇ ਵਿੱਚ ਕਿੰਨੇ ਖਿਡਾਰੀ ਹੁੰਦੇ ਨੇ? ਅਤੇ ਗਿਆਰਾਂ ਖਿਡਾਰੀ, ਕ੍ਰਿਕਟ ਦੇ ਵਿੱਚ ਵੀ ਗਿਆਰਾਂ ਅਤੇ ਹਾਕੀ ਦੇ ਵਿੱਚ ਵੀ ਗਿਆਰਾਂ ਖਿਡਾਰੀ ਹੁੰਦੇ ਹਨ। ਨੈਕਸਟ, ਇਹਦੇ ਵਿੱਚ ਰਨਰ ਅਪ ਕੌਣ ਰਿਹਾ ਸੀਗਾ? ਤਾਂ ਮੋਹਨ ਬਗਾਨ ਇਹਦੇ ਵਿੱਚ ਰਨਰ ਅਪ ਟੀਮ ਰਹੀ ਹੈ। ਡਰੰਡ ਕੱਪ ਫੁੱਟਬਾਲ ਦੇ ਨਾਲ ਸੰਬੰਧਿਤ ਆਪਾਂ ਪੜ੍ਹ ਹੀ ਚੁੱਕੇ ਹਾਂ। ਇਹਨੂੰ ਹੋਸਟ ਕਿੱਥੇ ਕਿੱਥੇ ਕੀਤਾ ਗਿਆ ਸੀਗਾ? ਤਾਂ ਕਲਕੱਤਾ, ਜਮਸ਼ੇਦਪੁਰ, ਸ਼ਿਲੋਂਗ ਅਤੇ ਕੋਕਰਾਝਾਰ। ਨੈਕਸਟ, ਦੋ ਹਜ਼ਾਰ ਚੌਵੀ ਦਲੀਪ ਟਰੋਫੀ ਕਿਸ ਟੀਮ ਦੇ ਦੁਆਰਾ ਜਿੱਤੀ ਗਈ ਹੈ? ਤਾਂ ਜਿੱਤੀ ਗਈ ਆ ਇੰਡੀਆ ਏ ਦੇ ਦੁਆਰਾ। ਦਲੀਪ ਟਰੋਫੀ ਵੀ ਕਿਹਦੇ ਨਾਲ ਸੰਬੰਧਿਤ ਹੈ? ਤਾਂ ਕ੍ਰਿਕਟ ਦੇ ਨਾਲ। ਇਹਦੇ ਵਿੱਚ ਰਨ ਰਨਰ ਅਪ ਕਿਹੜੀ ਟੀਮ ਰਹੀ ਆ? ਤਾਂ ਇੰਡੀਆ ਸੀ। ਨੈਕਸਟ ਕੁਐਸਚਨ, ਹਾਕੀ ਦੇ ਵਿੱਚ ਦੋ ਹਜ਼ਾਰ ਚੌਵੀ ਮਹਿਲਾ ਏਸ਼ੀਆ ਚੈਂਪੀਅਨ ਟਰੋਫੀ ਕਿਸ ਦੇਸ਼ ਦੇ ਦੁਆਰਾ ਜਿੱਤੀ ਗਈ ਆ? ਜਿਹੜੀ ਆਪਣੇ ਕੋਲ ਕੀ ਚੈਂਪੀਅਨ ਟਰੋਫੀ ਹੈ ਕਿ ਇਹ ਦੋ ਖੇਡਾਂ ਦੇ ਵਿੱਚ ਕਰਵਾਈ ਜਾਂਦੀ ਆ, ਹਾਕੀ ਅਤੇ ਕ੍ਰਿਕਟ। ਨੈਕਸਟ ਕੁਐਸਚਨ, ਨੈਕਸਟ ਇਹਦੇ ਬਾਰੇ ਆਪਾਂ ਪੜ੍ਹਦੇ ਹਾਂ। ਇਹ ਕਿਸ ਦੇ ਦੁਆਰਾ ਜਿੱਤੀ ਗਈ ਸੀਗੀ? ਤਾਂ ਭਾਰਤ ਦੇ ਦੁਆਰਾ। ਇਹਨੂੰ ਹੋਸਟ ਕਿੱਥੇ ਕੀਤਾ ਗਿਆ ਸੀਗਾ? ਤਾਂ ਰਾਜਗੀਰ, ਬਿਹਾਰ ਦੇ ਵਿੱਚ। ਇਹਦੇ ਵਿੱਚ ਵਿਨਰ ਭਾਰਤ ਰਿਹਾ ਅਤੇ ਰਨਰ ਅਪ ਵਿੱਚ ਚਾਈਨਾ ਰਿਹਾ। ਇਹਦੇ ਵਿੱਚ ਬੈਸਟ ਪਲੇਅਰ ਕਿਹਨੂੰ ਚੁਣਿਆ ਗਿਆ ਸੀਗਾ? ਤਾਂ ਦੀਪਿਕਾ ਸ਼ਹਿਰਾਵਤ ਨੂੰ, ਜੋ ਕਿ ਭਾਰਤ ਦੀ ਖਿਡਾਰਨ ਹੈ। ਨੈਕਸਟ ਕੁਐਸਚਨ, Which Indian woman become the first to score fifty international goals in football? ਜਾਣੀ ਕਿ ਕਿਹੜੀ ਭਾਰਤੀ ਮਹਿਲਾ ਬਣੀ ਹੈ ਪਹਿਲੀ ਜਿਸ ਨੇ ਕੀ ਹੈ ਫੁੱਟਬਾਲ ਦੇ ਵਿੱਚ ਪੰਜਾਹ ਜਿਹੜੇ ਗੋਲ ਅੰਤਰਰਾਸ਼ਟਰੀ ਕਰ ਦਿੱਤੇ ਨੇ? ਤਾਂ ਇਹ ਬਣੀ ਹੈ ਬਾਲਾ ਦੇਵੀ। ਇਹਦਾ ਫੁੱਲ ਨਾਮ ਕੀ ਸੀਗਾ ਆਪਣੇ ਕੋਲੇ? ਨਗੌਨਗੋਮ ਬਾਲਾ ਦੇਵੀ। ਇਹ ਕੀ ਹੈ? ਇੰਡੀਅਨ ਫੁੱਟਬਾਲਰ ਹੈ। ਇਹ ਕਿੱਥੋਂ ਦੀ ਹੈ? ਮਣੀਪੁਰ ਦੀ। ਮਣੀਪੁਰ ਦੀ ਰਾਜਧਾਨੀ ਇੰਫਾਲ ਹੈ। ਨੈਕਸਟ ਕੁਐਸਚਨ, ਦੋ ਹਜ਼ਾਰ ਚੌਵੀ ਮਹਿਲਾ ਟੀ ਟਵੰਟੀ ਵਿਸ਼ਵ ਕੱਪ ਕਿਸ ਦੇਸ਼ ਨੇ ਜਿੱਤਿਆ? ਤਾਂ ਜਿੱਤਿਆ ਸੀਗਾ ਨਿਊਜ਼ੀਲੈਂਡ ਨੇ। ਨਿਊਜ਼ੀਲੈਂਡ ਦਾ ਕੀ ਇਹ ਫਸਟ ਟਾਈਟਲ ਸੀਗਾ ਜੋ ਕਿ ਉਹਨਾਂ ਨੇ ਵਿਸ਼ਵ ਕੱਪ ਜਿਹੜਾ ਜਿੱਤਿਆ ਸੀਗਾ ਟੀ ਟਵੰਟੀ ਵਾਲਾ। ਤਾਂ ਰਨਰ ਅਪ ਇਹਦੇ ਵਿੱਚ ਕੌਣ ਰਿਹਾ ਸੀਗਾ? ਸਾਊਥ ਅਫਰੀਕਾ। ਤੇ ਹੋਸਟ ਕਿੱਥੇ ਕੀਤਾ ਗਿਆ ਸੀ? ਤਾਂ ਯੂ ਏ ਈ ਦੇ ਵਿੱਚ। ਨੈਕਸਟ ਕੁਐਸਚਨ ਨੂੰ ਵਧਦੇ ਹਾਂ। ਕਿਸ ਟੀਮ ਨੇ ਦੋ ਹਜ਼ਾਰ ਚੌਵੀ ਇਰਾਨੀ ਕੱਪ ਜਿਹੜਾ ਜਿੱਤਿਆ? ਤੇ ਜਿੱਤਿਆ ਸੀਗਾ ਮੁੰਬਈ ਨੇ। ਇਹ ਕੀ ਹੈ? ਕ੍ਰਿਕਟ ਦੇ ਨਾਲ ਸੰਬੰਧਿਤ ਹੈ ਇਰਾਨੀ ਕੱਪ ਆ ਜਿਹੜਾ। ਇਹਦੇ ਵਿੱਚ ਰਨਰ ਅਪ ਕੌਣ ਰਹੀ ਆ? ਤਾਂ rest of India. Next question, Paris Olympic ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਦੇਸ਼ ਨੇ ਸਭ ਤੋਂ ਵੱਧ ਮੈਡਲ ਜਿਹੜੇ ਜਿੱਤੇ ਆ? ਤਾਂ ਜਿੱਤੇ ਆ ਚਾਈਨਾ ਨੇ। ਐਡੀਸ਼ਨ ਕਿੰਨਵਾਂ ਸੀਗਾ? ਸਤਾਰ੍ਹਵਾਂ। ਹੋਸਟ ਨੂੰ ਕਿੱਥੇ ਕੀਤਾ ਗਿਆ ਸੀਗਾ? ਤਾਂ ਪੈਰਿਸ, ਫਰਾਂਸ ਦੇ ਵਿੱਚ। ਇਹਦਾ ਮੋਟੋ ਕੀ ਸੀ ਆਪਣੇ ਕੋਲ? ਗੇਮਜ਼ ਵਾਈਡ ਓਪਨ। ਤੇ ਮਾਸਕੋਟ ਕੀ ਸੀਗਾ? ਦਾ ਫਰਿਜਸ। ਇਹਦੇ ਵੱਲ ਹੋਰ ਪੜ੍ਹਦੇ ਹਾਂ, ਇਹਦੇ ਬਾਰੇ ਹੋਰ ਪੜ੍ਹਦੇ ਹਾਂ। ਇਹਦੇ ਵਿੱਚ ਫਸਟ ਰੈਂਕ ਆ ਜਿਹੜਾ ਉਹ ਕਿਹੜੇ ਦੇਸ਼ ਦੇ ਦੁਆਰਾ ਹਾਸਲ ਕੀਤਾ ਗਿਆ ਸੀਗਾ? ਤਾਂ ਚਾਈਨਾ ਦੇ। ਗੋਲਡ ਦੇ ਵਿੱਚ ਇਹਨਾਂ ਨੇ ਚੁਰਾਨਵੇਂ ਮੈਡਲ ਜਿੱਤੇ ਆ, ਸਿਲਵਰ ਦੇ ਵਿੱਚ ਛਿਹੱਤਰ, ਬ੍ਰੌਂਜ਼ ਦੇ ਪੰਜਾਹ ਸੀਗੇ, ਤਾਂ ਟੋਟਲ ਇਹਨਾਂ ਦੇ ਦੋ ਸੌ ਵੀਹ ਮੈਡਲ ਹੋ ਗਏ ਸੀਗੇ। ਸੈਕਿੰਡ 'ਤੇ ਕੀ ਹੈ? ਗ੍ਰੇਟ ਬ੍ਰਿਟੇਨ। ਗੋਲਡ ਦੇ ਸੀਗੇ ਉਣੰਜਾ, ਸਿਲਵਰ ਦੇ ਚੁਤਾਲੀ, ਬ੍ਰੌਂਜ਼ ਦੇ ਇਕੱਤੀ, ਟੋਟਲ ਇੱਕ ਸੌ ਚੌਵੀ ਇਹਨਾਂ ਨੇ ਮੈਡਲ ਜਿੱਤੇ ਸੀਗੇ। ਉਸ ਤੋਂ ਬਾਅਦ United States of America, gold ਦੇ ਵਿੱਚ ਛੱਤੀ ਸੀਗੇ, ਸਿਲਵਰ ਬਿਆਲੀ, ਬ੍ਰੌਂਜ਼ ਦੇ ਸਤਾਈ ਅਤੇ ਟੋਟਲ ਇੱਕ ਸੌ ਪੰਜ ਸੀਗੇ। ਆਪਣਾ ਰੈਂਕ ਸੀਗਾ ਅਠਾਰ੍ਹਵਾਂ। ਸੱਤ ਆਪਣੇ ਕੋਲ ਮੈਡਲ ਸੀਗੇ ਜਿਹੜੇ ਕਿ ਇਹ ਗੋਲਡ ਆਪਾਂ ਜਿੱਤੇ ਸੀਗੇ, ਸਿਲਵਰ ਸੀਗੇ ਨੌ, ਬ੍ਰੌਂਜ਼ ਸੀਗੇ ਤੇਰ੍ਹਾਂ, ਟੋਟਲ ਆਪਣੇ ਕੋਲ ਕੀ ਉਨੱਤੀ ਮੈਡਲ ਸੀਗੇ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਤਾਂ ਪੈਰਿਸ ਪੈਰਾ ਓਲੰਪਿਕਸ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਨੇ ਕਿੰਨੇ ਮੈਡਲ ਜਿੱਤੇ ਆ? ਤਾਂ ਉਨੱਤੀ ਜਿੱਤੇ ਸੀਗੇ। ਇਹਨਾਂ ਦੇ ਵਿੱਚ ਜਿਹੜੇ ਆਪਣੇ ਖਿਡਾਰੀ ਗਏ ਆ, ਤਾਂ ਕੁੱਲ ਕੀ ਆ, ਬਾਰਾਂ ਖੇਡਾਂ ਦੇ ਵਿੱਚ ਗਏ ਸਨ, ਜੋ ਕਿ ਟੋਟਲ ਪਲੇਅਰ ਕਿੰਨੇ ਸੀ ਆਪਣੇ? ਤਾਂ ਚੁਰਾਸੀ ਸੀਗੇ। ਜਿਹੜੇ ਫਲੈਗ ਬੈਰੀਅਰ ਸੀਗੇ ਓਪਨਿੰਗ ਵੇਲੇ, ਉਹ ਕੌਣ ਸੀਗੇ? ਬਾਗਿਆਸ਼੍ਰੀ ਯਾਦਵ ਅਤੇ ਸੁਮੀਤ ਅੰਤਲ। ਅਤੇ ਜਿਹੜੇ ਕਲੋਜ਼ਿੰਗ ਵੇਲੇ ਸੀਗੇ ਤਾਂ ਪ੍ਰੀਤੀਪਾਲ ਅਤੇ ਹਰਵਿੰਦਰ ਸਿੰਘ। ਉਸ ਤੋਂ ਬਾਅਦ ਜਿਹੜੇ ਸੱਤ ਗੋਲਡ ਜਿਹੜੇ ਭਾਰਤ ਨੇ ਜਿੱਤੇ ਆ, ਤਾਂ ਅਵਨੀ ਲੇਖਰਾ ਨੇ ਸ਼ੂਟਿੰਗ ਦੇ ਵਿੱਚ, ਕੁਮਾਰ ਨਤੀਸ਼ ਨੇ ਬੈਡਮਿੰਟਨ ਦੇ ਵਿੱਚ, ਸੁਮਿਤ ਅੰਤਲ ਨੇ ਐਥਲੈਟਿਕਸ ਦੇ ਵਿੱਚ, ਹਰਵਿੰਦਰ ਸਿੰਘ ਨੇ ਆਰਚਰੀ ਦੇ ਵਿੱਚ, ਧਰਮਵੀਰ ਸਿੰਘ ਨੇ ਧਰਮਵੀਰ ਨੈਣ ਨੇ ਐਥਲੈਟਿਕਸ ਦੇ ਵਿੱਚ, ਪ੍ਰਵੀਨ ਕੁਮਾਰ ਨੇ ਐਥਲੈਟਿਕਸ ਦੇ ਵਿੱਚ, ਨਵਦੀਪ ਸਿੰਘ ਨੇ ਐਥਲੈਟਿਕਸ ਦੇ ਵਿੱਚ ਇਹ ਜਿੱਤੇ ਆ।
ਨੈਕਸਟ ਕੁਐਸਚਨ, ਕਿਸ ਦੇਸ਼ ਨੇ ਦੋ ਹਜ਼ਾਰ ਚੌਵੀ ਪੁਰਸ਼ ਏਸ਼ੀਅਨ ਕਿਸ ਦੇਸ਼ ਨੇ ਦੋ ਹਜ਼ਾਰ ਚੌਵੀ ਪੁਰਸ਼ ਏਸ਼ੀਆ ਚੈਂਪੀਅਨ ਟਰੋਫੀ ਜਿੱਤੀ ਹੈ? ਤਾਂ ਜਿੱਤੀ ਸੀਗੀ ਭਾਰਤ ਨੇ। ਰਨਰ ਅਪ ਇਹਦੇ ਵਿੱਚ ਕੌਣ ਰਿਹਾ ਸੀਗਾ? ਤਾਂ ਚਾਈਨਾ। ਏਸ਼ੀਆ ਚੈਂਪੀਅਨ ਟਰੋਫੀ ਜਿਹੜੀ ਹਾਕੀ ਦੇ ਨਾਲ ਵੀ ਸੰਬੰਧਿਤ ਹੈ, ਤਾਂ ਇਹਨੂੰ ਹੋਸਟ ਕੀਤਾ ਸੀਗਾ ਚਾਈਨਾ ਨੇ। ਸੋ ਅੱਜ ਦੇ ਲਈ ਇੰਨਾ ਕਾਫੀ ਹੈ। ਜਿਹੜੇ ਬਾਕੀ ਆਪਣੇ ਕੋਲ ਕਰੰਟ ਅਫੇਅਰਸ ਨੇ, ਉਹਨਾਂ ਨੂੰ ਆਪਾਂ ਕਿ ਕੱਲ੍ਹ ਡਿਸਕਸ ਕਰਾਂਗੇ। ਸੋ ਇੱਕ ਵਾਰੀ ਫੇਰ ਆਪਾਂ ਕੀ ਰਿਮਾਈਂਡਰ ਦੇ ਤੌਰ 'ਤੇ ਤੁਹਾਨੂੰ ਯਾਦ ਕਰਵਾ ਦਈਏ ਕਿ ਇਸ ਸੰਡੇ ਨੂੰ ਆਪਾਂ ਕੀ ਮੋਕ ਟੈਸਟ ਜਿਹੜਾ ਕਰਵਾ ਰਹੇ ਹਾਂ ਆਨਲਾਈਨ। ਸੋ ਪਹਿਲਾਂ ਵੀ ਆਪਾਂ ਕਾਫੀ ਵਾਰ ਇਹਦੇ ਬਾਰੇ ਆਪਾਂ ਦੱਸ ਚੁੱਕੇ ਆ। ਤਾਂ ਸਾਰਿਆਂ ਨੇ ਆਪਦੀ ਜਿਹੜੀਆਂ ਕਲਾਸਿਸ ਨੇ ਰੈਗੂਲਰ ਤੌਰ 'ਤੇ ਲਾਉਣੀਆਂ ਨੇ, ਕੰਟੀਨਿਊ ਰੱਖਣਾ ਉਹਨਾਂ ਨੂੰ ਅਤੇ ਮੋਕ ਟੈਸਟ ਦੇ ਵਿੱਚ ਕੀ ਹੈ ਵਧੀਆ ਆਪਦੀ ਪਰਫੋਰਮੈਂਸ ਜਿਹੜੀ ਦੇਣੀ ਆ। ਸੋ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।